ਹਾਂਜੀ ਪਿਆਰਿਓ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਜਿਵੇਂ ਤੁਹਾਡੀ ਵਾਰ-ਵਾਰ ਫਰਮਾਇਸ਼ ਹੁੰਦੀ ਸੀ ਵੀ ਸਿੱਠਣੀਆਂ ਜ਼ਰੂਰ ਤੁਸੀਂ ਬਣਾਓ ਵੀਡੀਓ, ਤੇ ਲਓ ਜੀ, ਮੈਂ ਅੱਜ ਤੁਹਾਡੇ ਕਹਿਣ ਤੇ ਸਿੱਠਣੀਆਂ ਦੀ ਵੀਡੀਓ ਬਣਾਈ ਹੈ। ਤੇ ਅਗਲੀ ਵੀਡੀਓ ਜਿਹੜੀ ਮੈਂ ਪੇਸ਼ ਕਰਾਂਗੀ, ਉਹ ਵੀਡੀਓ ਕਰਾਂਗੀ ਨਾਨਕੀਆਂ ਔਰ ਦਾਦਕੀਆਂ ਦੀਆਂ ਆਪਸ 'ਚ ਜਿਹੜੀਆਂ ਸਿੱਠਣੀਆਂ ਹੁੰਦੀਆਂ ਨੇ। ਲੇਕਿਨ ਅੱਜ ਜਿਹੜੀਆਂ ਮੈਂ ਸਿੱਠਣੀਆਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ, ਇਹ ਆ ਸਿੱਠਣੀਆਂ ਆਪਾਂ ਕਿਸੇ ਨੂੰ ਵੀ ਦੇ ਸਕਦੇ ਹਾਂ, ਹਨਾ? ਜਿਵੇਂ ਆਉਂਦੀ ਕੁੜੀਏ ਜਾਂਦੀ ਕੁੜੀਏ ਆਪਾਂ ਕਹਿ ਕੇ ਗਾਉਂਦੇ ਆ ਨਾ ਟੱਪੇ। ਤੇ ਲਓ ਜੀ, ਪੇਸ਼ ਨੇ ਆਉਂਦੀ ਕੁੜੀਏ ਜਾਂਦੀ ਕੁੜੀਏ ਟੱਪੇ। ਲਓ ਜੀ, ਤੁਸੀਂ ਆਨੰਦ ਮਾਣੋ ਜੀ। ਅਗਰ ਪਸੰਦ ਆਉਣ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਲਓ ਜੀ, ਪੇਸ਼ ਨੇ ਆਉਂਦੀ ਕੁੜੀਏ ਜਾਂਦੀ ਕੁੜੀਏ। ਲਓ ਜੀ, ਪੇਸ਼ ਨੇ ਜੀ ਆਉਂਦੀ ਕੁੜੀਏ ਜਾਂਦੀ ਕੁੜੀਏ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਤਖਤੇ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਤਖਤੇ। ਨੀ ਧੱਕਾ ਮਾਰੇ ਨਾ ਖੁੱਲਦੇ, ਇਹ ਖੁੱਲਦੇ ਖੁੱਲਦੇ ਪਹਿਰ ਦੇ ਤੜਕੇ। ਨੀ ਧੱਕਾ ਮਾਰੇ ਨਾ ਖੁੱਲਦੇ, ਇਹ ਖੁੱਲਦੇ ਪਹਿਰ ਦੇ ਤੜਕੇ। ਨੀ ਧੱਕਾ ਮਾਰੇ ਨਾ ਖੁੱਲਦੇ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਪੇਠਾ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਪੇਠਾ। ਨੀ ਅੱਗੇ ਰਾਹੀ ਰਾਹ ਪੁੱਛਦੇ, ਹੁਣ ਪੁੱਛਦੇ ਸ਼ਰਾਬ ਵਾਲਾ ਠੇਕਾ। ਨੀ ਅੱਗੇ ਰਾਹੀ ਰਾਹ ਪੁੱਛਦੇ, ਹੁਣ ਪੁੱਛਦੇ ਸ਼ਰਾਬ ਵਾਲਾ ਠੇਕਾ। ਨੀ ਅੱਗੇ ਰਾਹੀ ਰਾਹ ਪੁੱਛਦੇ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਹਾਰੇ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਹਾਰੇ। ਨੀ ਦੁੱਧ ਦਾ ਗਲਾਸ ਡੁੱਲ ਗਿਆ, ਸਾਰਾ ਟੱਬਰ ਚੰਗਿਆੜਾਂ ਮਾਰੇ। ਨੀ ਦੁੱਧ ਦਾ ਗਲਾਸ ਡੁੱਲ ਗਿਆ, ਸਾਰਾ ਟੱਬਰ ਚੰਗਿਆੜਾਂ ਮਾਰੇ। ਨੀ ਦੁੱਧ ਦਾ ਗਲਾਸ ਡੁੱਲ ਗਿਆ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਛੈਣੇ। ਨੀ ਇੱਥੋਂ ਦੇ ਸ਼ੌਕੀਨ ਗੱਭਰੂ, ਚਿੱਟੇ ਚਾਦਰੇ ਜ਼ਮੀਨਾਂ ਗਹਿਣੇ। ਨੀ ਇੱਥੋਂ ਦੇ ਸ਼ੌਕੀਨ ਗੱਭਰੂ, ਚਿੱਟੇ ਚਾਦਰੇ ਜ਼ਮੀਨਾਂ ਗਹਿਣੇ। ਨੀ ਇੱਥੋਂ ਦੇ ਸ਼ੌਕੀਨ ਗੱਭਰੂ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਗਾਨੀ। ਨੀ ਮਾਪੇ ਤੈਨੂੰ ਘੱਟ ਰੋਣਗੇ, ਬਹੁਤੇ ਰੋਣਗੇ ਦਿਲਾਂ ਦੇ ਜਾਨੀ। ਨੀ ਮਾਪੇ ਤੈਨੂੰ ਘੱਟ ਰੋਣਗੇ, ਬਹੁਤੇ ਰੋਣਗੇ ਚਵਾਨੀ ਅਠਿਆਨੀ। ਨੀ ਮਾਪੇ ਤੈਨੂੰ ਘੱਟ ਰੋਣਗੇ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਗਾਰਾ। ਨੀ ਕਿਹਦੇ ਨਾਲ ਵੱਖ ਹੋਏਂਗੀ, ਤੇਰਾ ਰੁੱਸਿਆ ਫਿਰੇ ਘਰ ਵਾਲਾ। ਨੀ ਕਿਹਦੇ ਨਾਲ ਵੱਖ ਹੋਏਂਗੀ।
ਤੇਰਾ ਰੁੱਸਿਆ ਫਿਰੇ ਘਰ ਵਾਲਾ ਨੀ, ਕਿਹਦੇ ਨਾਲ ਵੱਖ ਹੋਏਂਗੀ? ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਨੀ ਟੋਕਰਾ ਨੜਿਆਂ ਦਾ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਨੀ ਟੋਕਰਾ ਨੜਿਆਂ ਦਾ। ਕਿੱਥੇ ਲਾਹੇਂਗੀ, ਕਿੱਥੇ ਲਾਹੇਂਗੀ ਨੀ ਸਾਰਾ ਪਿੰਡ ਛੜਿਆਂ ਦਾ? ਕਿੱਥੇ ਲਾਹੇਂਗੀ, ਕਿੱਥੇ ਲਾਹੇਂਗੀ ਨੀ ਸਾਰਾ ਪਿੰਡ ਛੜਿਆਂ ਦਾ? ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਨੀ ਟੋਕਰਾ ਦਾਣਿਆਂ ਦਾ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਟੋਕਰਾ ਦਾਣਿਆਂ ਦਾ। ਕਿੱਥੇ ਲਾਹੇਂਗੀ, ਕਿੱਥੇ ਲਾਹੇਂਗੀ ਨੀ ਸਾਰਾ ਪਿੰਡ ਨਿਆਣਿਆਂ ਦਾ? ਕਿੱਥੇ ਲਾਹੇਂਗੀ, ਕਿੱਥੇ ਲਾਹੇਂਗੀ ਨੀ ਸਾਰਾ ਪਿੰਡ ਨਿਆਣਿਆਂ ਦਾ? ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਚਾਂਦੀ। ਨੀ ਸਾਡੇ ਨਾਲੋਂ ਬਾਂਦਰੀ ਚੰਗੀ, ਜਿਹੜੀ ਨਿਤ ਮੁਕਲਾਵੇ ਜਾਂਦੀ। ਨੀ ਸਾਡੇ ਨਾਲੋਂ ਬਾਂਦਰੀ ਚੰਗੀ, ਜਿਹੜੀ ਨਿਤ ਮੁਕਲਾਵੇ ਜਾਂਦੀ। ਨੀ ਸਾਡੇ ਨਾਲ ਬਾਂਦਰੀ ਚੰਗੀ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲੈ ਬਾਜ਼ਾਰ ਵਿੱਚੋਂ ਤਾਈਏ। ਨੀ ਪੁੱਛਦਾ ਦਿਓਰ ਖੜਾ, ਤੇਰਾ ਕੀ ਦੁੱਖ ਦੱਸ ਭਰਜਾਈਏ। ਨੀ ਪੁੱਛਦਾ ਦਿਓਰ ਖੜਾ, ਤੇਰਾ ਕੀ ਦੁੱਖ ਦੱਸ ਭਰਜਾਈਏ। ਨੀ ਪੁੱਛਦਾ ਦਿਓਰ ਖੜਾ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਪੇੜਾ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਪੇੜਾ। ਨੀ ਅਸਾਂ ਕਿਹੜਾ ਨਿੱਤ ਆਵਣਾ, ਸਾਡਾ ਲੱਗਣ ਸਬੱਬ ਨਾਲ ਗੇੜਾ। ਨੀ ਅਸਾਂ ਕਿਹੜਾ ਨਿੱਤ ਆਵਣਾ, ਸਾਡਾ ਲੱਗਣ ਸਬੱਬ ਨਾਲ ਗੇੜਾ। ਨੀ ਅਸਾਂ ਕਿਹੜਾ ਨਿੱਤ ਆਵਣਾ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਗਲਾਸ ਕੱਚੀ ਲੱਸੀ ਦਾ ਨੀ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਗਲਾਸ ਕੱਚੀ ਲੱਸੀ ਦਾ ਨੀ। ਤੇਰੇ ਹਾਣ ਦਾ ਹੋਏ, ਤੇਰੇ ਹਾਣ ਦਾ ਸੁਨੱਖਾ ਮੁੰਡਾ ਦੱਸੀ ਦਾ ਨੀ। ਤੇਰੇ ਹਾਣ ਦਾ ਹੋਏ, ਤੇਰੇ ਹਾਣ ਦਾ ਸੁਨੱਖਾ ਮੁੰਡਾ ਦੱਸੀ ਦਾ ਨੀ।